ਜਿਹੜੀ ਗੱਡੀ ਸੱਜਣੋ ਤੁਸੀਂ ਆਹ ਸਕਰੀਨ ਦੇ ਉੱਤੇ ਦੇਖੀ ਜਾਂਦੇ ਨਾ, ਤੁਸੀਂ ਕਿਤੇ ਦੇਖੀ ਨਹੀਂ ਹੋਣੀ। ਇਹ ਗੱਡੀ ਹੈ ਜੀ ਕੈਡੀਲੈਕ। ਜਿਵੇਂ ਸਾਬੀ ਭਿੰਦਰ ਦਾ ਗਾਣਾ ਨਹੀਂ ਆਇਆ, ਕਾਲੀ ਕੈਡੀਲੈਕ ਵਿੱਚ ਰੱਖਦਾ ਗੱਭਰੂ ਅਸਲਾ ਨਹੀਂ, ਉਹ ਗੱਡੀ ਹੈ ਇਹ ਕੈਡੀਲੈਕ। ਤੇ ਬੌਨਟ ਤੋਂ ਮਿੱਤਰੋ ਜੱਜ ਕਰ ਸਕਦੇ ਹੋ ਤੁਸੀਂ ਵੀ ਸਾਈਜ਼ ਇਹਦਾ ਕਿੱਡਾ ਹੋਊਗਾ। V8 engine ਦੇ ਵਿੱਚ ਆ ਮਿੱਤਰੋ, 8 ਸਿਲੈਂਡਰ ਦਾ ਇੰਜਣ ਆ। ਬਾਕੀ ਸੀਸਿਆਂ ਦੇ ਉੱਤੇ ਵੀ ਕ੍ਰੋਮ ਦੇਖੋ ਚੜੀ ਵੀ। ਤੇ 1992 ਦਾ ਮਾਡਲ ਆ ਮਿੱਤਰੋ। ਪਹਿਲਾਂ ਤਾਂ ਸੀਟਾਂ ਚੈੱਕ ਕਰੋ, ਜਿਹੇ ਜਿਹੇ ਮਹਿੰਗੇ ਸੋਫੇ ਆ ਤੇ ਉਹੋ ਜਿਹੀਆਂ ਸੀਟਾਂ ਮਿੱਤਰੋ, ਗੱਲਬਾਤ ਜਿਵੇਂ ਕਹਦੀਏ ਸੇਮ ਹੀ ਆ। ਬਾਹਲੀਆਂ ਸੋਹਣੀਆਂ ਸੀਟਾਂ ਨੇ। ਬਾਕੀ ਸੀਟਾਂ ਦੇ ਵਿੱਚ ਵੀ ਫੰਕਸ਼ਨ ਬਹੁਤ ਜ਼ਿਆਦੇ ਨੇ। ਤੇ ਗੱਡੀ ਦੀ ਜੇ ਗੱਲ ਕਰੀਏ ਮਿੱਤਰੋ ਲੰਬਾਈ ਦੀ, ਲੰਬੀ ਬਹੁਤ ਜ਼ਿਆਦੇ ਆ। ਤੇ ਬਾਕੀ ਕ੍ਰੋਮ ਆ ਨਾ ਜਿਹੜੀ ਲੱਗੀ ਤੇ ਉਹ ਸਿਰੇ ਹੀ ਕਰਿਆ ਪਿਆ। ਬਾਕੀ ਆ ਦੇਖੋ ਮਿੱਤਰੋ, ਕਿਆ ਬਾਤ ਆ, ਪਿੱਛੇ ਵਾਲੀਆਂ ਹੈਡਲਾਈਟਾਂ ਤੋਂ ਲਾ ਕੇ 57 ਲੀਟਰ V8 ਤੁਹਾਨੂੰ ਦੱਸ ਹੀ ਦਿੱਤਾ ਮਿੱਤਰੋ, ਇੰਜਣ ਦੇ ਵਿੱਚ ਆ। 1992 ਦਾ ਮਾਡਲ ਆ ਤੇ ਕਿਸੇ ਵੀਰ ਦੀ ਹਜੇ ਵੀ ਇਹ ਸਾਂਭ ਕੇ ਰੱਖੀ ਹੋਈ ਆ, PB 13 number ਦੇ ਵਿੱਚ ਆ ਜੀ। ਤੇ